ਤਾਜ ਮਹਿਲ ਦਾ ਖੂਬਸੂਰਤ ਨਜ਼ਾਰਾ ਦਿਖਾਈ ਦੇ ਰਿਹਾ। ਪਿਛਲੇ ਮਹਿਲ ਦੇ ਇੱਕ ਵਿਹੜੇ ਦੇ ਵਿੱਚ ਜਿੱਥੇ ਬਾਗ ਵੀ ਆ, ਇਹਦੇ ਵਿੱਚ ਫੁਆਰੇ ਵੀ ਲੱਗੇ ਹੋਏ ਆ ਜੋ ਹੁਣ ਨਹੀਂ ਚੱਲ ਰਹੇ। ਤੇ ਇਹ ਸੰਗਮਰਮਰ ਦਾ ਬਣਿਆ ਹੋਇਆ ਜਿਹੜਾ ਹਾਲ ਆ, ਖਾਸ ਮਹਿਲ। ਤੇ ਇੱਧਰ ਇੱਕ ਹੋਰ ਦਰਵਾਜ਼ਾ ਹੈ ਜਿਹਦੇ ਵਿੱਚ ਦੇਖੋ ਪਿੱਤਲ ਦੇ ਗੁੰਬਦ ਬਣੇ ਹੋਏ ਆ। ਇਹਨੂੰ ਰੋਸ਼ਨ ਆਰਾ ਦਾ ਮਹਿਲ ਕਹਿੰਦੇ ਆ। ਤੇ ਆਹ ਜਿਹੜਾ ਪਹਿਲਾਂ ਦੇਖ ਕੇ ਆਏ ਆ, ਇਹ ਖਾਸ ਮਹਿਲ ਇਹਨੂੰ ਕਹਿੰਦੇ ਆ ਤੇ ਇਹ ਸ਼ਾਹਜਹਾਂ ਮੁਮਤਾਜ਼ ਦਾ ਆ। ਪਿਛਲੇ ਪਾਸੇ।
Beautiful frescoes you can see that over here. And he had